ਦੋਸਤੋ, ਸਤਿ ਸ਼੍ਰੀ ਅਕਾਲ। ਕਿਵੇਂ ਹਾਲ ਚਾਲ ਆ ਤੁਹਾਡੇ? ਉਮੀਦ ਕਰਦੇ ਹਾਂ ਠੀਕ ਹੋਣੇ ਆ, ਠੀਕ ਹੀ ਚਾਹੀਦੇ ਆ ਭਾਈ। ਹਾਲ ਚਾਲ ਤਾਂ ਜਿਹੜੇ ਲੱਭ ਰਹੇ ਆ, ਉਹ ਸਾਰੇ ਪੰਜਾਬ ਨੂੰ ਪਤਾ ਹੈ। ਛੁੱਟੀਆਂ ਵੀ ਵੱਧ ਗਈਆਂ ਨੇ। ਮੇਰੀ ਤਾਂ ਛੁੱਟੀਆਂ ਨਹੀਂ ਵਧੀਆਂ, ਮੈਂ ਤਾਂ ਸਕੂਲ ਜਾਂਦੀ ਹਾਂ ਭਾਈ। ਬੱਚਿਆਂ ਦੀਆਂ ਛੁੱਟੀਆਂ ਵਧੀਆਂ, ਸਰਕਾਰੀ ਟੀਚਰਾਂ ਦੀਆਂ ਵਧੀਆਂ, ਪ੍ਰਾਈਵੇਟ ਵਾਲੇ ਤਾਂ ਵਿਚਾਰੇ ਜਾਂਦੇ ਹੀ ਆ। ਤੇ ਠੰਡ ਤੇ ਇੰਨੀ ਆ ਕਿ ਚਿਲਡ ਹੋਇਆ ਪਿਆ ਮੌਸਮ, ਹੈ ਨਾ? ਤੇ ਲੋਕੀ ਕਹਿੰਦੇ ਕਸ਼ਮੀਰ ਜਾਣਾ, ਕਸ਼ਮੀਰ ਤਾਂ ਭਾਈ ਇੱਥੇ ਹੀ ਬਣੀ ਪਈ ਆ। ਸਾਡੇ ਤਾਂ ਸਾਹ ਇੱਥੇ ਸੁੱਕੇ ਪਏ, ਹੱਡ ਗੋਡੇ ਲੋਕਾਂ ਦੇ ਜੁੜੇ ਪਏ, ਤੁਰਿਆ ਜਾਂਦਾ ਨਹੀਂ ਪਿਆ, ਤੇ ਕਸ਼ਮੀਰ ਜਾ ਕੇ ਤਾਂ ਫਿਰ ਦੇਖ ਲਓ ਫਿਰ ਕਿਹੜੇ ਹਾਲ ਹੋਣੇ ਆ। ਤੇ ਚਲੋ, ਉਹਨਾਂ ਦੀ ਵੀ ਰੋਜੀ ਰੋਟੀ ਹੈ, ਇੱਦਾਂ ਦੇ ਮੌਸਮ ਆਉਂਦੇ ਆ ਪਿਆਰੇ, ਤੇ ਉਹਨਾਂ ਦੀ ਵੀ ਜਦੋਂ ਲੋਕ ਜਾਂਦੇ ਆ, ਟੂਰਿਸਟ ਆਉਂਦੇ ਆ, ਤੇ ਉਹਨਾਂ ਦਾ ਰੁਜ਼ਗਾਰ ਚੱਲਦਾ, ਜਾਣਾ ਚਾਹੀਦਾ ਹੈ ਜਿਹਨਾਂ ਕੋਲ ਪੈਸੇ। ਮੇਰੇ ਕੋਲ ਵੀ ਹੁੰਦੇ, ਮੈਂ ਵੀ ਚਲੇ ਜਾਂਦੀ। ਚਲੋ ਵੀ ਇਹ ਵੀ ਗੱਲਾਂ ਹੋ ਗਈਆਂ ਮੌਸਮ ਦੀਆਂ, ਤੇ ਆਪਾਂ ਰੋਜ਼ ਗੱਲ ਕਰਦੇ ਹਾਂ। ਅੱਜ ਚਲੋ ਨਵੇਂ ਕੰਮ ਹੋਏ, ਕੱਲ੍ਹ ਤੋਂ ਵੀਡੀਓ ਪਾ ਕੇ ਤੇ ਫਿਰ ਕੰਮ ਭੇਜਣੇ, 4-5 ਦਿਨ ਦੀ ਗੱਲ ਇੱਦਾਂ ਆ, ਫਿਰ 15 ਤਰੀਕ ਹੋ ਜਾਣੀ ਆ, 15 ਦਿਨ ਇੱਦਾਂ ਹੀ ਗਏ, ਤੇ ਫਿਰ ਉਸ ਤੋਂ ਬਾਅਦ ਭਾਈ ਇੱਕ ਸਕੂਲ ਖੁੱਲ੍ਹ ਜਾਣੇ ਆ। ਸਕੂਲ ਖੁੱਲ੍ਹਣ ਤੋਂ ਬਾਅਦ ਫਿਰ ਪੜ੍ਹਾਈਆਂ ਕਰਾਓ, 10-15 ਦਿਨ ਇੱਦਾਂ ਨਿਕਲ ਜਾਣੇ ਆ। ਪ੍ਰੀ ਬੋਰਡ ਆ ਜਾਣੀ ਆ, ਫੇਅਰਵੈੱਲ ਆ ਜਾਣੀ ਆ, ਬਸ ਕਰਦੇ ਕਰਾਉਂਦੇ ਜੀ ਟਾਈਮ ਗੁਜ਼ਰ ਜਾਣਾ। ਤੇ ਟਾਈਮ ਗੁਜ਼ਰ ਕੇ ਤੇ ਫਿਰ ਪੇਪਰ ਸ਼ੁਰੂ ਹੋ ਜਾਣੇ ਆ ਬੱਚਿਆਂ ਦੇ, ਤੇ ਪੇਪਰਾਂ ਦੇ ਵਿੱਚ ਵੀ ਫਿਰ ਕੀ ਹੋਣਾ, ਬਸ ਟਾਈਮ ਜਿਹੜਾ ਆ ਉਹ ਅਸੀਂ ਇੱਦਾਂ ਹੀ ਸਪੈਂਡ ਕਰਦੇ ਹਾਂ ਤੇ ਜ਼ਿੰਦਗੀ ਚੱਲਦੀ ਰਹਿੰਦੀ ਆ। ਤੇ ਅਸੀਂ ਇਹੀ ਕਹਿੰਦੇ ਹਾਂ ਕਿ ਚਲੋ ਜੋ ਵੀ ਹੈ ਨਾ, ਇੱਕ ਸਮੂਥ ਜਿਹੀ ਲਾਈਫ ਚੱਲਣੀ ਚਾਹੀਦੀ ਹੈ, ਕੰਮ ਕਾਜ ਵੀ ਚੱਲਦੇ ਰਹਿਣੇ ਚਾਹੀਦੇ, ਪਰ ਠੰਡ ਦੇ ਮੌਸਮ ਦੇ ਵਿੱਚ ਨਾ, ਜਿੱਦਾਂ ਬਾਹਰਲੇ ਦੇਸ਼ਾਂ 'ਚ ਹੁੰਦਾ ਵੀ ਹੀਟਿੰਗ ਸਿਸਟਮ ਆ, ਤੇ ਸਾਡੇ ਇੰਡੀਆ 'ਚ ਵਿਚਾਰੇ ਥੋੜ੍ਹੇ ਕੁ ਦਿਨਾਂ ਲਈ, ਇੱਕ ਮਹੀਨੇ ਦੀ ਗੱਲ ਹੁੰਦੀ, ਹੀਟਿੰਗ ਸਿਸਟਮ ਲਾ ਕੇ, ਉਹ ਸਿਸਟਮ ਲਾ ਕੇ ਕਰਨਗੇ ਵੀ ਕੀ? ਅੱਗੋਂ ਤਾਂ ਐਡੀਆਂ ਤਪਦੀਆਂ ਗਰਮੀਆਂ ਆਉਣੀਆਂ। ਵੈਸੇ ਮੈਂ ਨਾ ਇਹ ਦੇਖਿਆ, ਸਾਊਥ ਇੰਡੀਆ ਦਾ ਮੌਸਮ ਥੋੜ੍ਹਾ ਠੀਕ ਹੀ ਰਹਿੰਦਾ ਹੈ ਨਾ, ਨਾ ਜ਼ਿਆਦਾ ਗਰਮੀ, ਨਾ ਜ਼ਿਆਦਾ ਠੰਡ, ਮੀਂਹ ਮੂੰਹ ਜ਼ਿਆਦਾ ਪੈਂਦੇ ਉੱਧਰ। ਚਲੋ ਹਾਂ, ਮੰਨਦੇ ਹਾਂ ਉਹਨਾਂ ਦੀ ਵੀ ਪ੍ਰੋਬਲਮ ਹੋ ਜਾਂਦੀ ਹੈ, ਪਰ ਨਾਰਥ ਇੰਡੀਆ ਤਾਂ ਮੈਂ ਦੇਖਿਆ ਵੀ ਕਦੀ ਤਾਂ ਚਿਲਡ ਠੰਡ, ਲੋਕੀ ਇੱਦਾਂ ਵਿਚਾਰੇ ਠੁੰਡੇ ਅੱਗ ਸੇਕਦੇ ਫਿਰਨਗੇ, ਕਦੀ ਇੰਨੀ ਕੁ ਜ਼ਿਆਦਾ ਗਰਮੀ ਕਿ ਪੁੱਛੋ ਨਾ, ਬਾਹਰ ਨਿਕਲਣਾ ਬੇਹਾਲ ਹੋ ਜਾਂਦਾ। ਇੱਦਾਂ ਦਾ ਮੌਸਮ ਉੱਤਰ ਭਾਰਤ ਨੂੰ ਹੀ ਦੇਣਾ ਸੀ, ਸਮਝ ਹੀ ਨਹੀਂ ਆਉਂਦੀ। ਚਲੋ ਕੋਈ ਗੱਲ ਨਹੀਂ, ਦੁਨੀਆ ਦੇ ਰੰਗ ਹੈ, ਹਰ ਤਰ੍ਹਾਂ ਦੇ ਆ ਮੌਸਮ ਮਾਣਦੇ ਆ। ਦੇਖੋ ਅਸੀਂ ਕਿਸ ਤਰ੍ਹਾਂ ਦਾ ਮੌਸਮ ਮਾਣਦੇ ਹਾਂ। ਠੰਡ 'ਚ ਠੰਡ ਹੈ, ਗਰਮੀ 'ਚ ਗਰਮੀ ਹੈ, ਬਰਸਾਤਾਂ 'ਚ ਤਾਂ ਬਰਸਾਤ ਵੀ ਆਉਂਦੀ, ਹੜ੍ਹ ਵੀ ਇੰਨੇ ਆਉਂਦੇ ਆ, ਪੁੱਛੋ ਨਾ, ਬੁਰੇ ਹਾਲ ਨੇ।
ਵੈਸੇ ਇੱਦਾਂ ਦੇ ਮੌਸਮ ਵਾਲਾ ਜਿਹੜਾ ਰਕਬਾ ਹੁੰਦਾ, ਜਿੱਦਾਂ ਇਲਾਕਾ ਹੁੰਦਾ, ਉਹ ਠੀਕ ਹੁੰਦਾ ਰਹਿਣ ਨੂੰ? ਇਹ ਤਾਂ ਹੁਣ ਮੈਨੂੰ ਪਤਾ ਨਹੀਂ ਆ। ਆਪਾਂ ਰਹਿੰਦੇ ਤਾਂ ਇੱਥੇ ਆ, ਘਰ ਸਾਰਿਆਂ ਦੇ ਇੱਥੇ ਹੀ ਆ ਅਤੇ ਵਧੀਆ ਲੱਗਦਾ ਆ, ਹੈ ਨਾ? ਆਪਾਂ ਨੂੰ ਹੈਬਚੁਅਲ ਹੋ ਗਏ ਇੱਦਾਂ ਦੇ ਮੌਸਮਾਂ ਦੇ, ਪਰ ਸੋਚ ਕੇ ਦੇਖੋ ਸਾਰੇ ਜਣੇ ਆਪਾਂ ਕਿੱਥੇ ਰਹਿੰਦੇ ਹਾਂ, ਜਿੱਥੇ ਮੌਸਮ ਦਾ ਹੀ ਕੋਈ ਪਤਾ ਨਹੀਂ, ਠੰਡਾਂ 'ਚ ਠੰਡ, ਗਰਮੀਆਂ 'ਚ ਗਰਮੀ। ਲੋਕੀ ਵੀ ਕਹਿੰਦੇ ਹੋਣੇ, ਕੈਸਾ ਮੌਸਮ ਹੈ ਆਪਕੇ ਮਤਲਬ ਸਿਟੀ ਕਾ? ਤੋ ਅਸੀਂ ਕੀ ਦੱਸੀਏ ਭਾਈ ਕਿੱਦਾਂ ਦਾ ਮੌਸਮ ਰਹਿੰਦਾ ਇੱਥੇ ਤਾਂ। ਗਰਮੀਆਂ 'ਚ ਗਰਮੀ, ਠੰਡਾਂ 'ਚ ਠੰਡ, ਪਤਾ ਹੀ ਨਹੀਂ ਲੱਗਦਾ। ਵੈਸੇ ਦੱਸਾਂ ਬਈ ਜਿੱਥੇ ਸਨੋਫਾਲ ਹੁੰਦੀ ਹੈ ਨਾ, ਉੱਥੇ ਥੋੜ੍ਹਾ ਥੋੜ੍ਹਾ ਨਿੱਘਾ ਵੀ ਹੁੰਦਾ ਸਨੋਫਾਲ ਨਾਲ। ਅਤੇ ਜਿਹੜੇ ਵਿਚਾਰੇ ਸਾਡੇ ਵਰਗੇ ਆ ਨਾ, ਦੂਰ ਦੁਰਾਡੇ ਵਾਲੇ, ਉੱਥੇ ਚਿਲਡ ਹੋਇਆ ਪਿਆ, ਠੰਡਾ ਹੋਇਆ ਪਿਆ ਹਰ ਚੀਜ਼, ਕੋਈ ਦੀਵਾਰ ਨੂੰ ਹੱਥ ਲਾ ਲਓ, ਕਿਸੇ ਚੀਜ਼ ਨੂੰ। ਕਈ ਤਾਂ ਆਰਾਮ ਨਾਲ ਹੈ ਭਾਈ, ਨੌਕਰ ਚਾਕਰ ਹੈ, ਕੰਮ ਕਾਰ ਕੋਈ ਕਰਨਾ ਨਹੀਂ ਹੈ, ਆਰਾਮ ਨਾਲ ਹੈ। ਮਹਾਰਾਜ ਨੇ ਉਹਨਾਂ ਨੂੰ ਵੀ ਚਲੋ ਬਖਸ਼ ਕੀਤੀ ਹੋਈ ਹੈ, ਹੈ ਨਾ? ਲਕਸ਼ਮੀ ਮਾਤਾ ਉਹਨਾਂ 'ਤੇ ਮਿਹਰਬਾਨ ਹੈ ਅਤੇ ਉਹ ਆਰਾਮ ਦੀ ਜ਼ਿੰਦਗੀ ਜੀ ਰਹੇ ਆ। ਅਤੇ ਕਈ ਵਿਚਾਰੇ ਪੁੱਛੋ ਹੀ ਨਾ, ਬੁਰੇ ਹਾਲ ਤੇ ਬੰਕੇ ਦਿਹਾੜੇ, ਜਿਨ੍ਹਾਂ ਨੇ ਰੋਟੀ ਕਮਾ ਕੇ ਖਾਣੀ ਹੈ। ਕਹਿੰਦੇ ਘਾਹੀਆਂ ਦੇ ਪੁੱਤਰਾਂ ਨੇ ਘਾਹ ਹੀ ਖੋਤਣਾ ਹੁੰਦਾ। ਅਤੇ ਉਹ ਤਾਂ ਜਿਹੜੇ ਵਿਚਾਰੇ ਲੇਬਰ ਵਾਲੇ ਆ ਜਾਂ ਵਿਚਾਰੇ ਆਪ ਕੰਮ ਕਰਕੇ ਖਾਂਦੇ ਆ ਜਾਂ ਘਰਾਂ ਦਾ ਕੰਮ ਵੀ ਸਾਰੇ ਆਪ ਹੀ ਕਰਦੇ ਆ, ਉਹਨਾਂ ਲਈ ਥੋੜ੍ਹਾ ਠੰਡਾ ਹੁੰਦਾ ਮੌਸਮ। ਅਤੇ ਜਿਹੜੀਆਂ ਵਿਚਾਰੀਆਂ ਔਰਤਾਂ ਘਰ ਦਾ ਕੰਮ ਕਰਦੀਆਂ ਨਾ, ਅਤੇ ਜੇ ਪਰਿਵਾਰ ਦੇ ਬਾਕੀ ਮੈਂਬਰ ਆ, ਖਾਣਾ ਹੀ ਸੌਖਾ ਨਾ ਸਮਝਿਆ ਕਰੋ, ਹੱਥ ਵਟਾ ਦਿਆ ਕਰੋ, ਠੀਕ ਹੈ? ਇੱਕ ਜਣਾ ਵੀ ਕੋਈ ਕੋਹਲੂ ਦਾ ਬੈਲ ਨਹੀਂ ਹੁੰਦਾ। ਕੋਈ ਵੀ ਔਰਤ ਤੁਹਾਡੇ ਲਈ ਨੌਕਰ ਨਹੀਂ ਲਿਆਂਦੀ ਹੁੰਦੀ, ਉਹਦੀ ਹੈਲਪ ਕਰਾ ਦਿਆ ਕਰੋ। ਅਤੇ ਘਰ ਦਾ ਰੋਟੀ ਪਾਣੀ ਬਣਾਉਣ 'ਚ, ਹਰ ਕੰਮ 'ਚ ਉਹਦੀ ਹੈਲਪ ਕਰਾਇਆ ਕਰੋ, ਫਿਰ ਸਹੀ ਰਹਿੰਦਾ, ਜ਼ਿੰਦਗੀ ਸਮੂਥ ਚੱਲਦੀ ਹੈ। ਜਦੋਂ ਅਗਲੀ ਦੀ ਹੈਲਪ ਹੀ ਨਹੀਂ ਕਰਾਉਂਦੇ ਨਾ, ਫਿਰ ਭੈੜਾ ਲੱਗਦਾ, ਫਿਰ ਤਾਂ ਪੁੱਛੋ ਹੀ ਨਾ, ਹਾਲ ਬੁਰੇ ਆ। ਇਸ ਕਰਕੇ ਸਾਰੇ ਜਣਿਆਂ ਨੂੰ ਚਾਹੀਦਾ ਕਿ ਵੀ ਜਿਹੜਾ ਵੀ ਘਰ ਦੀ ਕੰਮ ਕੁੰਮ ਕਰਨ ਵਾਲੀ ਹੈ ਵਿਚਾਰੀ ਔਰਤ, ਉਹਦੀ ਹੈਲਪ ਕਰਾਓ। ਠੰਡੇ ਵਿੱਚ ਉਹ ਵੀ ਟਾਈਮ ਨਾਲ ਕੰਮ ਨਿਬੇੜ ਕੇ ਆਪਣਾ ਰਜਾਈਆਂ 'ਚ ਪਵੇ। ਹੁਣ ਵਿਚਾਰੇ ਮੇਰੇ ਵਰਗੇ ਵੀ ਆ ਵੀ ਜਿਨ੍ਹਾਂ ਨੂੰ ਆਪ ਹੀ ਕਰਨਾ ਪੈਂਦਾ, ਉਹ ਤਾਂ ਫਿਰ ਕੋਈ ਘਰ 'ਚ ਹੈ ਹੀ ਨਾ ਹੋਵੇ ਤੇ ਫਿਰ ਆਪ ਹੀ ਕਰ ਲਓ, ਟਾਈਮ ਨਾਲ ਕਰ ਲਓ ਵੀਡੀਓ ਬਣਾ ਕੇ। ਹੁਣ ਮੈਨੂੰ ਕਹੋਗੇ ਸਿਆਣੀ ਨਹੀਂ ਹੈਗੀ ਵੀ ਕੰਮ ਮੇਰੇ ਵਰਗੀ ਦਾ ਕਰਨ ਵਾਲਾ ਪਿਆ ਹੁੰਦਾ ਤੇ ਆਪ ਮੈਂ ਵੀਡੀਓ 'ਤੇ ਲੱਗੀ ਹੁੰਦੀ ਹਾਂ। ਵੀਡੀਓ 'ਤੇ ਵੀ ਤਾਂ ਭਰਾਵਾ ਲੱਗੀ ਹੁੰਦੀ ਹਾਂ ਵੀ ਚੱਲ ਕੋਈ ਗੱਲ ਨਹੀਂ, ਸਾਨੂੰ ਵੀ ਵਿਊ, ਲਾਈਕ, ਸ਼ੇਅਰ ਮਿਲਣਗੇ ਤੇ ਫਿਰ ਸਾਡੀ ਜ਼ਿੰਦਗੀ ਵੀ ਸਮੂਥ ਹੋ ਜੂਗੀ। ਮਿਹਰਬਾਨੀ।